ਹਾਂਜੀ, ਅੱਜ ਆਪਾਂ ਕਰਾਂਗੇ ਫਰਸ਼ੀ ਸਲਵਾਰ ਦੀ ਸਿਲਾਈ ਤੇ ਤੁਹਾਨੂੰ ਦੱਸਾਂਗੇ ਇਹਦੇ ਆਪਾਂ ਵਲ ਕਿਸ ਤਰੀਕੇ ਨਾਲ ਪਾਉਣੇ ਆ। ਤੇ ਆਪਾਂ ਇਹਦੀ ਜਿਹੜੇ ਨੀਚੇ ਹੈਗੀ ਇੱਕ ਚਿਕਨ ਦਾ ਵਰਕ, ਤੇ ਤਾਂ ਕਰਕੇ ਆਪਾਂ ਇਹਦੇ ਨੀਚੇ ਕੋਈ ਪੇਸਟਿੰਗ ਵੈਸੇ ਲਗਾਉਣੀ ਹੁੰਦੀ ਹੈ, ਪਰ ਇਹਦੇ ਆਪਾਂ ਨੀਚੇ ਪੇਸਟਿੰਗ ਨਹੀਂ ਲਗਾਵਾਂਗੇ। ਤੇ ਹੁਣ ਆਪਾਂ ਇਹਦੀ ਝੋਲੀ ਜਿਹੜੀ ਹੈ ਇਹਨਾਂ ਦੀ ਆਪਾਂ ਸਿਲਾਈ ਕਰਾਂਗੇ। ਜਿਹੜੀਆਂ ਝੋਲੀਆਂ ਆਪਾਂ ਇਹਦੀ ਪਲਾਜ਼ੋ ਵਾਂਗੂ ਥੋੜ੍ਹੀ ਜਿਹੀ ਕਾਟ ਪਾਈ ਹੈ, ਕਿਉਂਕਿ ਇਹਦੀ ਇੱਕ ਇੰਚ ਦਾ ਰੱਖ ਕੇ ਆਪਣੇ ਚਿਕਨ ਦਾ ਵਰਕ ਹੈ ਨੀਚੇ, ਠੀਕ ਹੈ। ਤੇ ਆਪਾਂ ਇਹਦੇ ਪੇਸਟਿੰਗ ਨਹੀਂ ਲਾਉਣੀ। ਹੁਣ ਆਪਾਂ ਇੱਥੋਂ ਰੱਖ ਕੇ ਇਹਦੀਆਂ ਝੋਲੀਆਂ ਜੜਾਂਗੇ, ਠੀਕ ਹੈ। ਦੋਨੇ ਆਪਾਂ ਸਿੱਧੇ ਪਾਸੇ ਵਿੱਚ ਕਰ ਲੈਣੇ ਆ ਤੇ ਇੱਥੋਂ ਤੱਕ ਆਪਾਂ ਨੇ ਇਸ ਤਰ੍ਹਾਂ ਸੈੱਟ ਕਰਕੇ ਤੇ ਇੱਥੋਂ ਉੱਪਰੋਂ ਸਿਲਾਈ ਲਾਵਾਂਗੇ। ਇੱਥੋਂ ਆਪਾਂ ਡਬਲ ਸਿਲਾਈ ਕਰਨੀ ਹੁੰਦੀ ਹੈ ਤੇ ਇਸ ਤਰੀਕੇ ਆਪਾਂ ਦੋਨਾਂ ਝੋਲੀਆਂ ਨੂੰ ਜੋੜ ਲੈਣਾ, ਠੀਕ ਹੈ। ਤੇ ਮੇਰੀ ਚਲਦੀ ਚਲਦੀ ਵੀਡੀਓ ਨੂੰ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਨਿਊ ਮੈਂਬਰ ਜੁੜੇ ਆ ਮੇਰੇ ਨਾਲ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਡੇ ਤੱਕ ਇਹਦੀ ਕਟਿੰਗ ਦੀ ਵੀਡੀਓ ਵੀ ਪਹੁੰਚ ਸਕੇ। ਆਪਾਂ ਇਹਦੀ ਕਟਿੰਗ ਦੀ ਵੀਡੀਓ ਵੀ ਪਾਈ ਹੈ ਮੇਰੇ ਚੈਨਲ ਤੇ, ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਇਹਦੀ ਸਟਿਚਿੰਗ ਆਪਾਂ ਅੱਜ ਪਾਈ ਹੈ। ਤੇ ਇੱਥੋਂ ਆਪਾਂ ਬੈਕ ਤੇ ਇੱਕ ਇੱਕ ਵਲ ਦੋਨੇ ਸਾਈਡਾਂ ਤੇ ਛੋਟਾ ਛੋਟਾ ਵਲ ਪਾ ਲੈਣਾ, ਠੀਕ ਹੈ ਜੀ। ਇਹ ਆਪਣੀ ਬੈਕ ਤੋਂ ਖਿੱਚ ਨਾ ਪਵੇ ਤਾਂ ਕਰਕੇ ਹੀ ਪਾਈਦੇ ਆ, ਕੋਈ ਜ਼ਿਆਦਾ ਵੱਡੇ ਵੱਡੇ ਨਹੀਂ ਵਲ ਪਾਉਣੇ ਹੁੰਦੇ ਬੈਕ ਤੇ। ਹੁਣ ਆਪਣੀ ਬੈਲਟ ਜਿਹੜੀ ਉਹ ਜੋੜ ਪਾ ਕੇ ਬਣੀ ਸੀ, ਇਹਦੀ ਵਿੱਚ ਜੋੜ ਪਏ ਆ, ਉਹ ਆਪਾਂ ਸਾਰੇ ਜੋੜ ਲਗਾ ਲਾਂਗੇ ਇੱਕ ਵਾਰੀ। ਤੇ ਸਾਰੀ ਆਪਾਂ ਬੈਲਟ ਰੈਡੀ ਕਰ ਲਾਂਗੇ। ਇਹਦੇ ਜੋੜ ਹੈ, ਆਪਾਂ ਦੋਨਾਂ ਇਸ ਸਾਈਡ ਤੇ ਪਹਿਲਾਂ ਇੱਕ ਜੋੜ ਪਾ ਲਾਂਗੇ ਇਹਨਾਂ ਦੋਨਾਂ ਨੂੰ ਜੋੜ ਕੇ, ਕਿਉਂਕਿ ਪੂਰਾ ਪੂਰਾ ਹੀ ਕੱਪੜਾ ਹੁੰਦਾ ਹੈ। ਜਿਹੜੀ ਚਿਕਨ ਦੀ ਸਲਵਾਰ ਆਉਂਦੀ ਹੈ, ਬਹੁਤ ਹਲਕਾ ਜਿਹਾ ਕੱਪੜਾ ਥੋੜ੍ਹਾ ਜਿਹਾ, ਤੇ ਉਹ ਹਲਕੀ ਜਿਹੀ ਸਲਵਾਰ ਜਿਹੜੀ ਫਿਰ ਇਹੀ ਬਣਦੀ, ਜਾਂ ਸਟਰੇਟ ਸਲਵਾਰ ਬਣਦੀ ਹੈ ਜਾਂ ਫਰਸ਼ੀ ਸਲਵਾਰ ਬਣਦੀ ਹੈ। ਤੇ ਜਿਹੜੀ ਆਪਾਂ ਕਟਿੰਗ ਤੁਹਾਨੂੰ ਦੱਸੀ ਹੈ, ਉਹਦੇ ਵਿੱਚ ਤੁਹਾਨੂੰ ਦੱਸਿਆ ਫਰਸ਼ੀ ਸਲਵਾਰ ਤੇ ਸਟਰੇਟ ਸਲਵਾਰ ਵਿੱਚ ਕੀ ਫਰਕ ਹੁੰਦਾ। ਤੁਸੀਂ ਮੇਰੀ ਉਹ ਵੀ ਵੀਡੀਓ ਜ਼ਰੂਰ ਵੇਖਣੀ ਤੇ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਪਾ ਦੂੰਗੀ ਲਿੰਕ ਉਹਦਾ, ਜੇ ਤੁਸੀਂ ਵੇਖਣੀ ਚਾਹੁੰਦੇ ਆ ਤਾਂ। ਤੇ ਇਹਦੀ ਆਪਾਂ ਇਹ ਆਪਣੀ ਅੱਜ ਕਰਾਂਗੇ ਸਟਿਚਿੰਗ, ਠੀਕ ਹੈ। ਸਾਰੇ ਜੋੜ ਆਪਾਂ ਉਸੇ ਤਰ੍ਹਾਂ ਲਾ ਲੈਣੇ ਆ। ਤੇ ਇਹ ਇਹਦੇ ਥੱਲੇ ਆਪਾਂ ਉਹਦਾ ਕਰਕੇ ਯਾਨੀ ਪੇਸਟਿੰਗ ਵਗੈਰਾ ਲਗਾ ਕੇ, ਯਾਨੀ ਉਹ ਖੜਮੀ ਜਿਹੀ ਸਲਵਾਰ ਨੀਚੇ ਤੋਂ ਬਣ ਜਾਂਦੀ ਹੈ ਫਿਰ। ਤੇ ਇਹ ਪਲਾਜ਼ੋ ਵਾਂਗੂ ਨੀਚੋਂ ਲੱਗੂਗੀ ਬਿਲਕੁਲ, ਤੇ ਉੱਪਰੋਂ ਆਪਾਂ ਨੂੰ ਬਹੁਤ ਹੀ ਈਜ਼ੀ ਹੁੰਦਾ ਬੈਠਣਾ ਉੱਠਣਾ ਸੌਖਾ ਹੁੰਦਾ। ਤੇ ਅੱਜ ਕੱਲ੍ਹ ਇਹ ਬਹੁਤ ਟਰੈਂਡ 'ਚ ਸਲਵਾਰ। ਹੁਣ ਆਪਾਂ ਇਹ ਵਾਧਾ ਘਾਟਾ ਕੱਟ ਕਰ ਲਾਂਗੇ ਤੇ ਇਸ ਤਰੀਕੇ ਨਾਲ ਆਪਾਂ ਇੱਧਰਲੀ ਸਾਈਡ ਚਿੜੀ ਬਣਾਵਾਂਗੇ, ਉਹ ਸਾਈਡ ਚਲੋ ਆਪਾਂ ਸਿਲਾਈ ਕਰ ਲਾਂਗੇ ਫਿਰ, ਕਿਉਂਕਿ ਜੋੜ ਜਿਹੜੇ ਆਪਾਂ ਮੂਹਰੇ ਕਰਨੇ ਆ, ਤਾਂ ਕਰਕੇ ਹੁਣ ਆਪਾਂ ਇੱਧਰ ਚਿੜੀ ਬਣਾਵਾਂਗੇ।
ਠੀਕ ਹੈ। ਤੇ ਜਿਹੜੀ ਚਿੜੀ ਪਹਿਲਾਂ ਬਣਾਈ ਸੀ ਆਪਾਂ ਸਿਲਾਈ ਲਾ ਦਾਂਗੇ। ਬੈਕ ਪੀਸ ਆਪਾਂ ਜਿਹੜੇ ਆ ਜੋੜ ਤੋਂ ਬਿਨਾਂ ਲਾ ਦਿਆਂਗੇ, ਠੀਕ ਹੈ। ਹੁਣ ਆਪਣੀ ਇੱਥੇ ਚਿੜੀ ਬਣਾ ਲਾਂਗੇ। ਚਿੜੀ ਜਿਹੜੀ ਬਣਾਉਣੀ ਹੈ, ਜਿਹੜੀ ਸਾਈਡ ਨੂੰ ਟੇਢੀ ਸਿਲਾਈ ਲਾਈ ਹੈ ਇਸ ਤਰ੍ਹਾਂ, ਤੇ ਇੱਦਾਂ ਬਹੁਤ ਈਜੀ ਬਣ ਜਾਂਦੀ ਹੈ ਚਿੜੀ। ਸਿਲਾਈ ਨੂੰ ਸਿੱਧਾ ਕਰਕੇ ਰੱਖ ਲੈਣਾ ਆਪਾਂ ਇੱਥੋਂ, ਤੇ ਇੱਧਰੋਂ ਆਪਾਂ ਸ਼ੁਰੂ ਕਰਕੇ ਟ੍ਰਾਇੰਗਲ ਸ਼ੇਪ ਦੇ ਵਿੱਚ ਹੀ ਆਪਾਂ ਸਿਲਾਈ ਲਾ ਲੈਣੀ ਹੈ ਇੱਦਾਂ ਹੀ। ਫਿਰ ਆਪਾਂ ਨੂੰ ਆਪਣੇ ਆਪ ਹੀ ਫੋਲਡ ਹੋ ਜਾਂਦੀ ਜਾਣੀ ਇਹ ਫਿਰ, ਠੀਕ ਹੈ। ਇੱਥੋਂ ਆਪਾਂ ਇਸ ਤਰੀਕੇ ਸਿਲਾਈ ਲੱਗ ਗਈ ਆਪਣੀ। ਹੁਣ ਆਪਾਂ ਬੈਲਟ ਰੈਡੀ ਕਰ ਲਈ ਹੈ। ਹੁਣ ਆਪਾਂ ਇਹਦੇ ਅੱਧ 'ਚ ਕਰਕੇ ਇਸ ਤਰੀਕੇ ਨਾਲ ਵੀ ਦੇਖ ਕੱਟ ਲਾ ਲਾਂਗੇ, ਤੇ ਇੱਥੋਂ ਰੱਖ ਕੇ ਆਪਾਂ ਜਿਹੜੇ ਵਲ ਪਾਉਣੇ ਆ ਇਹਦੇ ਹਿਸਾਬ ਨਾਲ ਹੀ ਪਾਉਣੇ ਆ, ਠੀਕ ਹੈ। ਇਹ ਆਪਣੀ ਬੈਲਟ ਉੱਨੀ ਕੁ ਇੰਚ ਦੀ ਹੈ ਤੇ ਉੱਨੀ ਦੇ ਹਿਸਾਬ ਨਾਲ ਇਹਦੇ ਵਲ ਥੋੜ੍ਹੇ ਜਿਹੇ ਵੱਧ ਪੈ ਜਾਂਦੇ, ਜਿਹੜੀ ਵੱਡੀ ਬੈਲਟ ਆ ਉਹਦੇ ਵਲ ਜ਼ਿਆਦਾ ਘੱਟ ਪੈਂਦੇ ਆ। ਹੁਣ ਆਪਾਂ ਇਹਨੂੰ ਕੱਟ ਵੀ ਲਾ ਸਕਦੇ ਹਾਂ ਪਹਿਲਾਂ, ਨਹੀਂ ਆਪਾਂ ਬੈਕ ਬੈਕ ਤੇ ਬੈਲਟ ਜੜ ਲਾਂਗੇ, ਠੀਕ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਬੈਕ ਤੇ ਬੈਲਟ ਜੜ ਕੇ ਫਿਰ ਕਿਸ ਤਰੀਕੇ ਨਾਲ ਆਪਾਂ ਵਲ ਸੈੱਟ ਕਰਨੇ ਆ। ਇਹ ਆਪਣਾ ਹੈਗਾ ਜਿਹੜਾ ਵਿਚਾਲੇ ਝੋਲੀਆਂ ਦਾ, ਤੇ ਇਹ ਕੱਟ ਹੈ ਜਿਹੜਾ ਇੱਥੋਂ ਸ਼ੁਰੂ ਕਰਾਂਗੇ। ਜਿੱਥੇ ਆਪਣਾ ਅੱਧ ਦਾ ਕੱਟ ਲਾਇਆ ਵਾ ਨਾ ਬੈਲਟ ਦਾ, ਉੱਥੋਂ ਆਪਾਂ ਸ਼ੁਰੂ ਕਰ ਲੈਣੀ ਸੀ ਹੁਣ, ਤੇ ਆਪਾਂ ਬੈਕ ਬੈਕ ਤੇ ਸਾਰੀ ਸਿਉਣ ਲਾ ਲੈਣੀ ਦੂਸਰੇ ਕੱਟ ਤੱਕ। ਇਹ ਆਪਣੀ ਅੱਧੀ ਬੈਲਟ ਜੜੀ ਜਾਊਗੀ ਤੇ ਅੱਧੀ ਬੈਲਟ ਆਪਣਾ ਦੂਸਰੇ ਵਲ ਪਾ ਕੇ ਉਹਦੇ ਹਿਸਾਬ ਨਾਲ ਜੜ ਦਿਆਂਗੇ, ਠੀਕ ਹੈ ਜੀ। ਹੁਣ ਆਪਣਾ ਕੱਟ ਜਿੱਥੇ ਆ ਗਿਆ ਉੱਥੋਂ ਤੱਕ ਹੀ ਆਪਾਂ ਸਿਲਾਈ ਲਾਉਣੀ, ਠੀਕ ਹੈ, ਇੱਥੋਂ ਤੱਕ। ਬਾਕੀ ਸਿਲਾਈ ਆਪਾਂ ਬਾਅਦ ਚ ਲਾਵਾਂਗੇ। ਹੁਣ ਆਪਾਂ ਇਹਦੇ ਪਾ ਲਾਂਗੇ ਵਲ। ਇਹ ਦੂਸਰੋਂ ਆਪਾਂ ਇੱਕ ਤਰੀਕਾ ਤੁਹਾਨੂੰ ਦੂਜਾ ਵੀ ਦੱਸਿਆ ਵੀ ਜਿਹੜੇ ਆਪਾਂ ਕੱਟ ਲਾ ਕੇ ਪਹਿਲਾਂ ਵਲ ਪਾ ਕੇ ਬਾਅਦ ਚ ਬੈਲਟ ਜੜਨੀ ਆ। ਇਹ ਤਰੀਕਾ ਤੁਹਾਨੂੰ ਅੱਜ ਦੱਸਿਆ ਵੀ ਜੇ ਆਪਾਂ ਬੈਕ ਬੈਕ ਤੇ ਬੈਲਟ ਪਹਿਲਾਂ ਜੜਨੀ ਹੈ। ਤੇ ਇਹ ਆਪਾਂ ਇਹਦਾ ਜਿਹੜਾ ਵਿਚਾਲੇ ਵਾਲਾ ਵਲ ਹੈ, ਇੱਥੋਂ ਆਪਾਂ ਹੁਣ ਸ਼ੁਰੂ ਕਰ ਲਾਂਗੇ ਇਹਦੇ ਸੈਂਟਰ ਤੋਂ, ਵਿਚਾਲੇ ਤੋਂ, ਝੋਲੀ ਦੇ ਕੋਲੋਂ। ਇੱਥੋਂ ਆਪਾਂ ਥੋੜ੍ਹਾ ਛੱਡ ਕੇ, ਗੈਪ ਛੱਡ ਕੇ ਇੱਥੋਂ ਵਲ ਸ਼ੁਰੂ ਕਰਾਂਗੇ। ਵਲ ਜ਼ਿਆਦਾ ਵੱਡੇ ਨਹੀਂ ਚੱਕਣੇ ਆਪਾਂ, ਬਸ ਇਹ ਥੋੜ੍ਹੇ ਜਿਹੇ ਵਿਰਲੇ ਵਲ ਪਾਵਾਂਗੇ। ਇਹ ਵਲ ਪਾ ਪਾ ਕੇ ਉਹਦੇ ਨਾਲ ਔਰਲੀ ਸਾਈਡ ਸਾਈਡ ਹੀ ਰੱਖਣੇ ਆ, ਵਲ ਦੇ ਉੱਪਰ ਕੋਈ ਵੀ ਵਲ ਨਹੀਂ ਰੱਖਣਾ ਆਪਾਂ, ਕਿਉਂਕਿ ਉੱਨੀ ਬੈਲਟ ਕਰਕੇ ਇਹਦੇ ਥੋੜ੍ਹੇ ਜਿਹੇ ਇੰਨੇ ਵਲ ਪੈ ਗਏ ਆ। ਜਿਹੜੀ ਬੈਲਟ ਵੱਡੀ ਹੁੰਦੀ ਹੈ ਉਹਦੇ ਵਲ ਬਹੁਤ ਘੱਟ ਪੈਂਦੇ ਆ, ਛੋਟੇ ਛੋਟੇ ਵਲ ਪਾਉਣੇ ਪੈਂਦੇ ਆ।
ਹੁਣ ਆਪਣਾ ਇਹ ਆ ਗਿਆ ਕੱਟ ਵਾਲਾ। ਇੱਥੋਂ ਆਪਾਂ ਨੇ ਇਸ ਤਰੀਕੇ ਨਾਲ ਛੋਟੇ ਛੋਟੇ ਵਲ ਜਿਹੜੇ ਦੂਸਰੇ ਪਾਏ, ਇਹ ਵਲ ਵੱਡਾ ਆਪਾਂ ਸਵਾ ਕੁ ਇੰਚ ਦਾ ਵਲ ਪਾ ਦਾਂਗੇ, ਡੇਢ ਇੰਚ ਦਾ ਵੀ ਪਾ ਸਕਦੇ ਆ। ਤੇ ਇੱਥੋਂ ਆਪਾਂ ਇਹ ਵਾਲਾ ਇਸ ਤਰੀਕੇ ਨਾਲ ਰੱਖ ਕੇ ਸੈੱਟ ਕਰਕੇ ਰੱਖਣਾ, ਕਿਉਂਕਿ ਆਪਣੀ ਫਰੰਟ ਮੂਹਰੇ ਕਾਟ ਪਾਈ ਹੋਈ ਹੈ। ਤੇ ਤੁਸੀਂ ਮੇਰੀ ਕਟਿੰਗ ਵਾਲੀ ਵੀਡੀਓ 'ਚ ਦੇਖ ਸਕਦੇ ਆ ਆਪਾਂ ਕਾਟ ਕਿਵੇਂ ਪਾਉਣੀ ਹੈ, ਠੀਕ ਹੈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮਿਣ ਲੈਣਾ, ਝੋਲੀ ਵਾਲੀ ਸਿਉਣ ਨੂੰ ਤੇ ਇਹਨੂੰ ਚਿੜੀ ਵਾਲੀ ਨੂੰ। ਤੇ ਹੁਣ ਇਹ ਕੱਪੜਾ ਥੋੜ੍ਹਾ ਜਿਹਾ ਵਾਧਾ ਸੀ ਤੇ ਇੱਕ ਆਪਾਂ ਛੋਟਾ ਜਿਹਾ ਵਲ ਪਾ ਲਾਂਗੇ, ਠੀਕ ਹੈ। ਤੇ ਹੁਣ ਆਪਾਂ ਇਸ ਤਰ੍ਹਾਂ ਮਿਣ ਲੈਣਾ ਤੇ ਆਪਣਾ ਪੂਰਾ ਆ ਗਿਆ। ਤੇ ਇਸ ਤਰੀਕੇ ਨਾਲ ਆਪਾਂ ਇੱਕ ਸਾਈਡ ਦੇ ਵਲ ਪਾ ਲਏ, ਹੁਣ ਦੂਸਰੀ ਸਾਈਡ ਦੇ ਵਲ ਪਾਵਾਂਗੇ। ਬਸ ਜਿੰਨੀ ਜਗ੍ਹਾ ਉੱਧਰਲੀ ਸਾਈਡ ਛੱਡੀ ਹੈ, ਉਸੇ ਤਰੀਕੇ ਨਾਲ ਹੀ ਇੱਧਰਲੀ ਸਾਈਡ ਉੱਦਾਂ ਹੀ ਛੱਡ ਕੇ ਤੇ ਆਪਾਂ ਵਲ ਪਾਉਣੇ ਸ਼ੁਰੂ ਕਰ ਲੈਣੇ ਆ। ਤੇ ਇੱਕ ਧਿਆਨ ਰੱਖਣਾ ਵੀ ਆਪਣਾ ਵਲ ਜਿਹੜਾ ਪਿੱਛੇ ਨਾ ਨਿਕਲੇ, ਠੀਕ ਹੈ। ਇੱਧਰਲੀ ਸਾਈਡ ਆਪਾਂ ਜਦੋਂ ਵਲ ਪਾਉਣੇ ਹੁੰਦੇ ਆ ਤੇ ਬੈਕ ਕੱਪੜਾ ਆਪਣਾ ਪਿੱਛੇ ਨੂੰ ਹੋ ਜਾਂਦਾ, ਤੇ ਉਹ ਜ਼ਰੂਰ ਧਿਆਨ ਰੱਖਣਾ ਆਪਾਂ। ਤੇ ਜਿੱਥੇ ਵਲ ਪਾ ਕੇ ਹਟਦੇ ਆ ਉਹਦੇ ਉਰਲੀ ਸਾਈਡ ਆਪਾਂ ਵਲ ਰੱਖਣਾ, ਵਲ ਦੇ ਉੱਪਰ ਨਹੀਂ ਚੜਾਉਣਾ, ਕਿਉਂਕਿ ਇਹ ਘੇਰ ਬਹੁਤ ਘੱਟ ਹੁੰਦਾ ਨਾ, ਤਾਂ ਕਰਕੇ। ਹੁਣ ਆਪਾਂ ਇੱਦਾਂ ਹੀ ਇਹ ਵੱਡਾ ਵਾਲਾ ਇਸ ਤਰ੍ਹਾਂ ਪਾ ਦੇਣਾ। ਇੱਥੇ ਆਪਣੀ ਕਾਟ ਹੈ, ਬਰਾਬਰ ਰੱਖ ਕੇ ਇਹਨੂੰ ਪਾਵਾਂਗੇ, ਠੀਕ ਹੈ। ਜਿਹੜੀ ਆਹ ਵਾਲਾ ਆਪਣਾ ਵਿਚਾਲੇ ਕਰੀਜ਼ ਵਾਲਾ ਵਲ ਜਿਹੜਾ ਉਹ ਵੱਡਾ ਪਾਉਣਾ, ਬਾਕੀ ਆਪਾਂ ਛੋਟੇ ਪਾਉਣੇ ਆ। ਤੇ ਇੱਥੇ ਆਪਾਂ ਛੋਟੇ ਛੋਟੇ ਦੋ ਵਲ ਪਾ ਕੇ ਫਿਰ ਮਿਣਾਂਗੇ, ਇੱਕ ਵਲ ਹੋਰ ਪਊਗਾ। ਤੇ ਹੁਣ ਆਪਾਂ ਇਹਨੂੰ ਮਿਣ ਕੇ ਦੇਖਦੇ ਹਾਂ ਬਾਹਰ। ਇੱਥੇ ਆਪਾਂ ਵਿਚਾਲੋਂ ਇਸ ਤਰ੍ਹਾਂ ਰੱਖ ਕੇ ਇੱਦਾਂ ਮਿਣ ਲੈਣਾ, ਠੀਕ ਹੈ। ਬਿਲਕੁਲ ਆਪਣਾ ਸਹੀ ਆ ਰਿਹਾ। ਹੁਣ ਆਪਾਂ ਇਹਨੂੰ ਨਾਲ ਉੱਪਰਲੀ ਸਿਉਣ ਲਾ ਕੇ ਜੜ ਦੇਣਾ, ਜਿਹੜੀ ਆਪਣੀ ਰਹਿੰਦੀ ਅੱਧੀ, ਠੀਕ ਹੈ। ਤੇ ਆਪਣੇ ਇੱਦਾਂ ਵਲ ਬਣ ਗਏ ਆ। ਆਹ ਵਲ ਜਿਹੜਾ ਆਪਣਾ ਇਸ ਤਰ੍ਹਾਂ ਵੱਡਾ ਪਾਉਣਾ, ਬਾਕੀ ਆਪਣੇ ਛੋਟੇ। ਤੇ ਇੱਧਰਲੀ ਸਾਈਡ ਵਾਲਾ ਵੀ ਜਿਹੜਾ ਕਰੀ। ਹੁਣ ਆਪਾਂ ਇੱਥੋਂ ਜਿਹੜੀ ਰਹਿੰਦੀ ਸਿਲਾਈ ਉਹ ਆਪਾਂ ਬੈਲਟ ਦੀ ਸਿਲਾਈ ਲਾ ਲਾਂਗੇ। ਇੱਥੋਂ ਰੱਖ ਕੇ ਆਪਾਂ ਨੇ ਇੱਦਾਂ ਹੀ ਸੈੱਟ ਕਰਕੇ ਇੱਕੋ ਜਿਹਾ, ਤੇ ਆਪਾਂ ਸਾਰੇ ਸਿਲਾਈ ਲਾ ਲੈਣੇ, ਠੀਕ ਹੈ ਜੀ। ਜਿਹੜੀ ਸਿਲਾਈ ਪਹਿਲਾਂ ਲੱਗੀ ਹੈ ਉਹਦੇ ਨਾਲ ਹੀ ਆਪਾਂ ਮਿਲਾ ਦੇਣੀ ਇਹ, ਬਿਲਕੁਲ ਉਹਦੇ ਉੱਪਰ ਦੀ ਥੋੜ੍ਹੀ ਜਿਹੀ ਨਾਲ ਉਹਦੀ ਨਹੀਂ ਬੰਦ ਕਰਨੀ, ਥੋੜ੍ਹੀ ਜਿਹੀ ਆਪਾਂ ਉੱਪਰ ਸਿਲਾਈ ਲਗਾ ਕੇ ਫਿਰ ਇਹਨੂੰ ਬੰਦ ਕਰਾਂਗੇ। ਹੁਣ ਆਪਣਾ ਇਸ ਤਰੀਕੇ ਨਾਲ ਇਹ ਵਾਲਾਂ ਵਾਲੀ ਬੈਲਟ ਜਿਹੜੀ ਹੈ ਵਲ ਬਿਲਕੁਲ ਸੈੱਟ ਪੈ ਗਏ ਆ। ਹੁਣ ਆਪਾਂ ਨੀਚੇ ਤੋਂ ਮਿਣ ਲੈਣਾ, ਠੀਕ ਹੈ, ਇਸ ਤਰੀਕੇ ਨਾਲ ਰੱਖ ਕੇ ਬਰਾਬਰ। ਤੇ ਆਪਾਂ ਉੱਪਰ ਜਿਹੜੀ ਹੈ ਕਿੰਨੀ ਫੋਲਡ ਕਰਨੀ ਹੈ ਬੈਲਟ ਆਪਾਂ, ਤੇ ਨੀਚੇ ਤੋਂ ਆਪਾਂ ਲੰਬਾਈ ਦਾ ਨਿਸ਼ਾਨ ਲਾ ਲਾਂਗੇ।
ਇਹਦੇ ਕੱਟ ਵਰਕ ਹੈ ਨੀਚੇ, ਬਸ ਕੱਟ ਵਰਕ ਤੋਂ ਰੱਖ ਕੇ ਆਪਾਂ ਨੇ, ਜੇ ਆਪਾਂ ਮੂਹਰੀ ਜੜਨੀ ਹੋਵੇ, ਠੀਕ ਹੈ, ਫਿਰ ਆਪਾਂ ਮੂਹਰੀ ਦੇ ਜੜ ਕੇ ਬਾਅਦ ਵਿੱਚ ਨਿਸ਼ਾਨ ਲਾਉਣਾ। ਇਹਦੇ ਕੱਟ ਵਰਕ ਕਰਕੇ ਆਪਾਂ ਇਸ ਤਰੀਕੇ ਨਾਲ ਰੱਖ ਕੇ ਇੱਦਾਂ ਰੱਖ ਲੈਣਾ ਅਤੇ ਜਿੰਨੀ ਆਪਣੀ ਲੰਬਾਈ ਹੈ ਉੱਥੇ ਨਿਸ਼ਾਨ ਲਾ ਲੈਣਾ, ਠੀਕ ਹੈ। ਇਹ ਦੋਨੇ ਪੱਲਿਆਂ 'ਤੇ ਨਿਸ਼ਾਨ ਲੱਗ ਗਏ ਆਪਣੇ। ਫਿਰ ਆਪਾਂ ਕਿਵੇਂ ਰੱਖਣਾ ਇਹਨੂੰ, ਇਸ ਤਰੀਕੇ ਰੱਖ ਲਾਂਗੇ। ਜਿਹੜੇ ਦੋਨੇ ਨਿਸ਼ਾਨ ਲਾਏ ਆ ਉਹਨਾਂ ਨੂੰ ਆਪਾਂ ਇੰਚੀ ਟੇਪ ਨਾਲ ਇਸ ਤਰ੍ਹਾਂ ਮਿਲਾ ਦੇਣਾ। ਆਪਣੀ ਫਰੰਟ ਤੋਂ ਸਲਵਾਰ ਦੀ ਜਿਹੜੀ ਲੰਬਾਈ ਇੰਨੀ ਰਹਿਣੀ ਚਾਹੀਦੀ ਹੈ, ਇਹ ਆਪਣੀ ਹੈਗੀ ਸਾਢੇ ਤਿੰਨ ਅਤੇ ਬੈਕ ਤੋਂ ਆਪਾਂ ਰੱਖਾਂਗੇ ਚਾਰ, ਠੀਕ ਹੈ। ਬੈਕ ਤੋਂ ਆਪਾਂ ਥੋੜ੍ਹੀ ਜਿਹੀ ਵੱਧ ਰੱਖਣੀ ਹੁੰਦੀ ਹੈ ਤਾਂ ਕਿ ਆਪਣੀ ਪਿੱਛੋਂ ਚੱਕਵੀਂ ਸਲਵਾਰ ਨਾ ਬਣੇ। ਅਤੇ ਇਹ ਕੱਪੜਾ ਜ਼ਿਆਦਾ ਹੁਣ ਆਪਾਂ ਇੱਥੋਂ ਥੋੜ੍ਹਾ ਕੱਟ ਕਰ ਲਾਂਗੇ ਇਸ ਤਰੀਕੇ। ਹੁਣ ਆਪਾਂ ਇਹਨੂੰ ਫੋਲਡ ਕਰਾਂਗੇ, ਜਿੱਥੇ ਆਪਣਾ ਨਿਸ਼ਾਨ ਲੱਗਿਆ ਉੱਥੋਂ ਆਪਾਂ ਫੋਲਡ ਕਰਕੇ ਇੱਧਰੋਂ ਸ਼ੁਰੂ ਕਰ ਲੈਣਾ। ਇੱਥੋਂ ਆਪਾਂ ਡਬਲ ਸਿਲਾਈ ਕਰਾਂਗੇ। ਹੁਣ ਆਪਾਂ ਬਿਲਕੁਲ ਵੀ ਕੱਪੜੇ ਨੂੰ ਖਿੱਚਣਾ ਨਹੀਂ ਗਾ, ਬਰਾਬਰ ਰੱਖ ਕੇ ਹੀ ਆਪਾਂ ਸਿਲਾਈ ਲਾਉਣੀ ਇਹਦੀ, ਤਾਂ ਕਿ ਆਪਣਾ ਨੇਫੇ ਵਾਲਾ ਕੱਪੜਾ ਉੱਪਰਲਾ ਵਧੇ ਨਾ। ਅਤੇ ਹੁਣ ਆਪਾਂ ਬੈਕ ਵਾਲੀ ਜਿਹੜੀ ਨਿਸ਼ਾਨ ਲਾਇਆ ਸੀ ਉਹਨੂੰ ਫੜ ਕੇ ਆਪਾਂ ਉਸੇ ਤਰੀਕੇ ਨਾਲ ਉੱਥੋਂ ਫੋਲਡ ਕਰਨਾ, ਠੀਕ ਹੈ, ਕਿਉਂਕਿ ਆਪਣੀ ਬੈਕ ਤੋਂ ਚਾਰ ਇੰਚ ਬੈਲਟ ਤਿਆਰ ਰਹੂਗੀ। ਅਤੇ ਫਰੰਟ ਆਪਾਂ ਲੰਬਾਈ ਦੇ ਹਿਸਾਬ ਨਾਲ ਲਾਇਆ ਸੀ, ਉਹ ਸਾਢੇ ਤਿੰਨ ਰਹਿ ਗਈ ਸੀ। ਅਤੇ ਆਪਾਂ ਨਿਸ਼ਾਨ ਨੂੰ ਰੱਖਦੇ ਹੋਏ ਨਾਲ ਨਾਲ ਆਪਾਂ ਇਸ ਤਰੀਕੇ ਨਾਲ ਫੋਲਡ ਕਰੀ ਜਾਣਾ। ਇੱਦਾਂ ਹੀ ਆਪਾਂ ਸੈੱਟ ਕਰਕੇ ਇਹਦੀ ਸਾਰੀ ਸਿਲਾਈ ਲਾ ਲੈਣੀ, ਠੀਕ ਹੈ। ਇੱਥੇ ਡਬਲ ਕਰਾਂਗੇ। ਹੁਣ ਆਪਣੀ ਇਹ ਲੱਗ ਗਈ ਹੈ, ਠੀਕ ਹੈ। ਹੁਣ ਆਪਣੀ ਜਿਹੜੀ ਸਿਲਾਈ ਆ ਵਲਾਂ ਵਾਲੀ, ਇਹ ਆਪਾਂ ਨੱਪਣੀ ਆ, ਵਾਲ ਜਿਹੜੇ ਉੱਪਰ ਨੂੰ ਕਰਾਂਗੇ ਅਤੇ ਬੈਲਟ ਬੈਲਟ 'ਤੇ ਸਿਉਣ ਲਾਉਣੀ ਹੈ, ਠੀਕ ਹੈ। ਵਲਾਂ ਨੂੰ ਉੱਪਰ ਨੂੰ ਰੱਖ ਕੇ ਬੈਲਟ ਦੇ ਉੱਪਰ ਸਿਲਾਈ ਲਾਉਣੀ ਆਪਾਂ ਇਹ। ਨਾਲ ਦੀ ਨਾਲ ਸਾਰੀ ਆਪਾਂ ਸਿਲਾਈ ਜਿਹੜੀ ਨੀਚੇ ਵਾਲੀ ਸਿਉਣ ਉੱਪਰ ਨੂੰ ਕਰਨੀ ਹੈ, ਠੀਕ ਹੈ। ਇਹ ਨਾ ਹੋਵੇ ਵੀ ਨੀਚੇ ਚਲੀ ਜਾਏ ਦੂਸਰੀ ਸਾਈਡ ਹੋਰ 'ਚ, ਅਤੇ ਆਪਾਂ ਨੱਪਣੀ ਉਹੀ ਸਿਉਣ ਹੈ। ਹੁਣ ਆਪਣੀ ਇਹ ਸਿਉਣ ਲੱਗ ਗਈ। ਹੁਣ ਆਪਣੀ ਇੱਕ ਰਹਿ ਗਈ ਹੈ ਐਂਡ ਵਾਲੀ ਸਿਲਾਈ ਪੌਂਚਿਆਂ ਵਾਲੀ ਝੋਲੀ ਵਾਲੀ, ਇਹ ਆਪਾਂ ਇਸ ਤਰ੍ਹਾਂ ਬਰਾਬਰ ਕਰ ਲੈਣਾ, ਠੀਕ ਹੈ। ਅਤੇ ਪੁੱਠੀ ਕਰ ਲੈਣਾ ਆਪਾਂ ਸਲਵਾਰ ਨੂੰ ਇਸ ਤਰ੍ਹਾਂ, ਅਤੇ ਝੋਲੀਆਂ ਦੋਨੇ ਜੋੜ ਕੇ ਇਸ ਤਰ੍ਹਾਂ ਆਪਾਂ ਰੱਖਾਂਗੇ, ਠੀਕ ਹੈ। ਅਤੇ ਇੱਥੋਂ ਆਪਾਂ ਨੇ ਪੌਂਚੇ ਦਾ ਨਿਸ਼ਾਨ ਲਾ ਲੈਣਾ ਜਿੰਨਾ ਆਪਣਾ ਪੌਂਚਾ ਤਿਆਰ ਹੈ। ਇਹਦੇ ਆਪਾਂ ਕੁਛ ਵੀ ਨਹੀਂ ਲਗਾਉਣਾ, ਇਹ ਪਲਾਜੋ ਵਾਂਗੂ ਹੀ ਮਤਲਬ ਉਹਨਾਂ ਨੇ ਰਖਾਉਣਾ ਹੈ, ਕਿਉਂਕਿ ਇਹਦੇ ਨੀਚੇ ਸੀ ਜੇ ਆਪਾਂ ਪੇਸਟਿੰਗ ਲਗਾਉਂਦੇ ਆ ਇਹਦਾ ਡਿਜ਼ਾਈਨ ਜਿਹੜਾ ਉਹ ਸਹੀ ਨਹੀਂ ਲੱਗਦਾ। ਫਿਰ ਇੱਥੋਂ ਆਪਾਂ ਰੱਖ ਕੇ ਇਹਦੀ ਸਿਲਾਈ ਲਾ ਲੈਣੀ ਹੈ।
ਆਪਾਂ ਜਿਹੜੀ ਇਹ ਸਿਲਾਈ ਐਂਡ ਤੇ ਲਾਵਾਂਗੇ। ਆਪਾਂ ਝੋਲੀਆਂ ਦੀਆਂ ਦੋਨੇ ਸਿਉਣਾ ਆਪਣੀਆਂ ਮਿਲਣੀਆਂ ਚਾਹੀਦੀਆਂ, ਠੀਕ ਹੈ। ਤੇ ਇਹ ਆਪਾਂ ਵੈਸੇ ਵੀ ਡਬਲ ਸਿਲਾਈ ਕਰਨੀ ਹੁੰਦੀ ਸਾਰੀ। ਇੱਕ ਵਾਰ ਸਿਲਾਈ ਲਾ ਕੇ ਇਹਨੂੰ ਕੱਪੜੇ ਨੂੰ ਚੰਗੀ ਤਰ੍ਹਾਂ ਖਿੱਚ ਕੇ ਦੇਖ ਲੈਣਾ, ਕੋਈ ਕਈ ਵਾਰ ਟੁੱਟ ਜਾਂਦੀ ਸਿਲਾਈ, ਇਹ ਰੇਬ ਹੁੰਦੀ ਹੈ। ਫਿਰ ਆਪਾਂ ਦੂਸਰੀ ਸਿਲਾਈ ਲਗਾਉਣੀ ਹੈ, ਠੀਕ ਹੈ। ਹੁਣ ਆਪਣਾ ਇੱਥੋਂ ਪਹੁੰਚਾ ਇਹਦਾ ਵੀ ਮਿਣ ਕੇ ਇੱਧਰਲੀ ਸਾਈਡ ਤੋਂ।